ਪਿਆਰੇ ਵਿਦਿਆਰਥੀਓ, ਅੱਜ ਅਸੀਂ ਵਿਆਕਰਨ ਦੇ ਇੱਕ ਬਹੁਤ ਇੰਪੋਰਟੈਂਟ ਅੰਗ ਨਾਂਵ ਅਤੇ ਉਸ ਦੀਆਂ ਕਿਸਮਾਂ ਦੇ ਬਾਰੇ ਵਿੱਚ ਗੱਲ ਕਰਾਂਗੇ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਵੀ ਨਾਂਵ ਪੰਜਾਬੀ ਵਿਆਕਰਨ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਤੇ ਇਹਦੀਆਂ ਜਿਹੜੀਆਂ ਪੰਜ ਕਿਸਮਾਂ, ਉਹਨਾਂ ਨੂੰ ਯਾਦ ਕਰਨ ਵਿੱਚ ਕਈ ਵਾਰੀ ਬੱਚਿਆਂ ਨੂੰ ਦਿੱਕਤ ਆਉਂਦੀ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹਨਾਂ ਪੰਜ ਕਿਸਮਾਂ ਨੂੰ ਯਾਦ ਕਰਨ ਦਾ ਇੱਕ ਸ਼ਾਰਟਕਟ ਤਰੀਕਾ ਜਿਹੜਾ ਉਹ ਦੇਖਾਂਗੇ, ਉਹਨੂੰ ਸਿੱਖਾਂਗੇ ਤੇ ਉਹਦੇ ਨਾਲ ਇਹ ਕਿਸਮਾਂ ਜਿਹੜੀਆਂ ਉਹ ਯਾਦ ਰੱਖਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਹਦੇ ਲਈ ਅਸੀਂ ਕੀ ਕਰਾਂਗੇ ਬੇਟੇ, ਇੱਕ ਛੋਟੀ ਜਿਹੀ ਲਾਈਨ ਹੈ ਜਿਹੜੀ ਤੁਸੀਂ ਯਾਦ ਰੱਖਣੀ ਹੈ। ਆਮ ਕਰਕੇ ਖਾਸ ਵਸਤੂ ਦੇ ਭਾਵ ਇਕੱਠ ਦੇ ਰੂਪ ਵਿੱਚ ਪੇਸ਼ ਹੁੰਦੇ ਹਨ। ਹੁਣ ਦੇਖਿਆ ਜਾਵੇ ਤਾਂ ਬੇਟੇ ਇੱਕ ਲਾਈਨ ਹੈ ਛੋਟੀ ਜਿਹੀ, ਪਰ ਜੇ ਅਸੀਂ ਧਿਆਨ ਦੇਈਏ ਤਾਂ ਇਹਦੇ 'ਚ ਵਿਆਕਰਨ ਦੀਆਂ ਪੰਜ ਦੀਆਂ ਪੰਜ, ਸੌਰੀ, ਨਾਂਵ ਦੀਆਂ ਪੰਜ ਦੀਆਂ ਪੰਜ ਜਿਹੜੀਆਂ ਕਿਸਮਾਂ ਏ ਉਹ ਆਪਣੇ ਆਪ ਦੇ ਵਿੱਚ ਆ ਜਾਣਗੀਆਂ। ਪਹਿਲੀ ਕਿਸਮ ਆਮ ਨਾਂਵ, ਦੂਸਰੀ ਖਾਸ ਨਾਂਵ, ਤੀਸਰੀ ਵਸਤੂਵਾਚਕ ਨਾਂਵ, ਚੌਥੀ ਇਕੱਠਵਾਚਕ ਨਾਂਵ ਤੇ ਪੰਜਵੀਂ ਭਾਵਵਾਚਕ ਨਾਂਵ। ਹੁਣ ਇਸ ਇੱਕ ਲਾਈਨ ਦੇ ਵਿੱਚ ਬੇਟੇ ਆਪਾਂ ਨੂੰ ਨਾਂਵ ਦੀਆਂ ਜਿਹੜੀਆਂ ਪੰਜ ਕਿਸਮਾਂ ਉਹ ਸਾਰੀਆਂ ਜਿਹੜੀਆਂ ਉਹ ਯਾਦ ਹੋ ਜਾਂਦੀਆਂ। ਠੀਕ ਹੈ, ਹੁਣ ਦੇਖੀਏ ਆਮ ਨਾਂਵ ਸਭ ਤੋਂ ਪਹਿਲਾਂ। ਤਾਂ ਆਮ ਨਾਂਵ ਬੇਟੇ ਕਿਸੇ ਵੀ ਵਸਤੂ, ਜੀਵ, ਸਥਾਨ, ਜਾਤੀ ਜਾਂ ਸ਼੍ਰੇਣੀ ਦਾ ਜਿਹਦੇ ਤੋਂ ਸਾਨੂੰ ਬੋਧ ਹੋਵੇ, ਉਹਨੂੰ ਅਸੀਂ ਕਵਾਂਗੇ ਬੇਟੇ ਆਮ ਨਾਂਵ। ਉਸ ਤੋਂ ਬਾਅਦ ਹੈ ਖਾਸ ਨਾਂਵ। ਕੋਈ ਵੀ ਖਾਸ ਵਿਅਕਤੀ, ਜੀਵ ਜਾਂ ਸਥਾਨ ਜਾਂ ਕੋਈ ਵੀ ਚੀਜ਼ ਜਿਹੜੀ ਬਾਕੀ ਹੋਰ ਚੀਜ਼ਾਂ ਨਾਲੋਂ ਕਿਸੇ ਵੀ ਤਰੀਕੇ ਨਾਲ ਸਪੈਸ਼ਲ ਹੋਵੇ, ਤਾਂ ਉੱਥੇ ਜਿਹੜਾ ਨਾਮ ਵਰਤਿਆ ਜਾਏਗਾ ਉਹਨੂੰ ਅਸੀਂ ਕਵਾਂਗੇ ਬੇਟੇ ਖਾਸ ਨਾਮ। ਫਿਰ ਉਸ ਤੋਂ ਬਾਅਦ ਤੀਸਰਾ ਵਸਤੂਵਾਚਕ ਨਾਮ। ਉਹ ਚੀਜ਼ ਨਾਮ ਜਿਹਦੇ ਤੋਂ ਸਾਨੂੰ ਕੋਈ ਤੋਲਣ, ਮਿਣਨ, ਮਾਪੀਆਂ ਜਾਣ ਵਾਲੀਆਂ ਜਿਹੜੀਆਂ ਵਸਤੂਆਂ ਦੀ ਜਾਣਕਾਰੀ ਮਿਲੇ, ਤਾਂ ਉੱਥੇ ਅਸੀਂ ਕਵਾਂਗੇ ਵਸਤੂਵਾਚਕ ਨਾਮ। ਜਿਵੇਂ ਸੋਨਾ ਹੋਇਆ, ਚਾਂਦੀ ਹੋਈ, ਕੱਪੜਾ ਹੋਇਆ, ਤੇ ਇਹ ਚੀਜ਼ਾਂ ਬੇਟੇ ਤੋਲੀਆਂ ਜਾ ਸਕਦੀਆਂ, ਮਿਣੀਆਂ ਜਾ ਸਕਦੀਆਂ। ਇਹਨਾਂ ਲਈ ਜੋ ਨਾਮ ਪ੍ਰਯੋਗ 'ਚ ਲੈ ਕੇ ਜਾਵਾਂਗੇ ਉਹਨੂੰ ਅਸੀਂ ਕਵਾਂਗੇ ਵਸਤੂਵਾਚਕ ਨਾਮ।
ਫਿਰ ਇਸ ਤੋਂ ਬਾਅਦ ਹੈ ਬੇਟੇ ਇਕੱਠਵਾਚਕ ਨਾਮ। ਇਹਦੇ ਨਾਮ ਤੋਂ ਹੀ ਕਲੀਅਰ ਹੁੰਦਾ ਹੈ ਵੀ ਜਿਹੜੀਆਂ ਕਿਸੇ ਚੀਜ਼ਾਂ ਦੇ ਇਕੱਠ ਬਾਰੇ, ਤੇ ਇਕੱਠ ਵੀ ਕਿਹੜਾ, ਜਿਹੜੀਆਂ ਚੀਜ਼ਾਂ ਗਿਣੀਆਂ ਜਾ ਸਕਦੀਆਂ ਹੋਣ। ਕੋਈ ਉਹ ਜੀਵ ਵੀ ਹੋ ਸਕਦੇ ਆ, ਵਸਤੂਆਂ ਵੀ ਹੋ ਸਕਦੀਆਂ, ਵਿਅਕਤੀ ਵੀ ਹੋ ਸਕਦੇ ਆ। ਤਾਂ ਜੋ ਇੱਕ ਇਕੱਠ ਨੂੰ, ਗਿਣੇ ਜਾਣ ਵਾਲੇ ਇਕੱਠ ਨੂੰ ਜਿਹੜਾ ਡਿਪਿਕਟ ਕਰੇ, ਤਾਂ ਉਹਨੂੰ ਅਸੀਂ ਕਹਾਂਗੇ ਬੇਟੇ ਇਕੱਠਵਾਚਕ ਨਾਮ। ਜਿਵੇਂ ਕਿ ਕੋਈ ਸ਼੍ਰੇਣੀ ਹੋ ਗਈ, ਕੋਈ ਸਭਾ ਹੋ ਗਈ, ਠੀਕ ਹੈ, ਤਾਂ ਫੌਜ ਹੋ ਗਈ, ਉਹਨਾਂ ਚੀਜ਼ਾਂ ਨੂੰ। ਇਸ ਤੋਂ ਬਾਅਦ ਬੇਟੇ ਅਖੀਰਲਾ ਆ ਜਾਂਦਾ ਆਪਣਾ ਭਾਵਵਾਚਕ ਨਾਮ। ਆਪਦੇ ਨਾਮ ਤੋਂ ਹੀ ਸਾਨੂੰ ਜਿਹੜਾ ਸਪਸ਼ਟ ਹੁੰਦਾ ਹੈ, ਭਾਵ ਮਤਲਬ ਕੋਈ ਵੀ ਅਹਿਸਾਸ, ਕੋਈ ਵੀ ਜਿਹੜਾ ਕਹਿ ਲਓ ਗੁਣ ਕਹਿ ਸਕਦੇ ਹਾਂ, ਕੋਈ ਹਾਲਤ ਕਹਿ ਸਕਦੇ ਹਾਂ, ਜਿਹੜੀ ਚੀਜ਼ ਨੂੰ ਦੇਖਿਆ ਨਹੀਂ ਜਾ ਸਕਦਾ ਪਰ ਮਹਿਸੂਸ ਕੀਤਾ ਜਾ ਸਕਦਾ ਹੈ, ਤਾਂ ਉਹ ਜਿਸ ਨਾਮ ਤੋਂ ਸਾਨੂੰ ਇਹੋ ਜਿਹੀਆਂ ਚੀਜ਼ਾਂ ਦਾ ਪਤਾ ਲੱਗੇ, ਉਹਨੂੰ ਅਸੀਂ ਕਵਾਂਗੇ ਭਾਵਵਾਚਕ ਨਾਮ। ਤਾਂ ਬੇਟੇ ਇਸ ਇੱਕ ਲਾਈਨ ਦੇ ਵਿੱਚ ਸਾਨੂੰ ਜਿਹੜੀ ਨਾਮ ਦੀਆਂ ਪੰਜ ਦੀਆਂ ਪੰਜ ਜਿਹੜੀਆਂ ਕਿਸਮਾਂ ਹੈਗੀਆਂ, ਉਹਨਾਂ ਦੇ ਬਾਰੇ ਵਿੱਚ ਕਲੀਅਰ ਕੱਟ ਜਾਣਕਾਰੀ ਮਿਲਦੀ ਹੈ। ਕੋਸ਼ਿਸ਼ ਕਰਨੀ ਹੈ ਸਾਰੇ ਬੱਚਿਆਂ ਨੇ ਇਹਨੂੰ ਯਾਦ ਕਰਨਾ ਹੈ ਤਾਂ ਕਿ ਨਾਮ ਦੀਆਂ ਜਿਹੜੀਆਂ ਕਿਸਮਾਂ ਉਹ ਤੁਸੀਂ ਕਦੇ ਵੀ ਭੁੱਲ ਨਾ ਸਕੋ। ਸ਼ੁਕਰੀਆ ਬੇਟੇ।